प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਗਿੱਦੜਬਾਹਾ ਪੁਲਿਸ ਨੇ ਬੀਤੇ ਦਿਨੀਂ ਪੈਲੇਸ ਦੇ ਬਾਹਰੋਂ ਖੋਹੀ ਬ੍ਰੀਜਾ ਗੱਡੀ 48 ਘੰਟਿਆਂ ਵਿੱਚ ਕੀਤੀ ਬਰਾਮਦ। ਮਨਮੀਤ ਸਿੰਘ ਢਿੱਲੋਂ, ਐਸਪੀ ਇਨਵੈਸਟੀਗੇਸ਼ਨ ਸ੍ਰੀ ਮੁਕਤਸਰ ਸਾਹਿਬ ਵੱਲੋਂ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਦੇ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਮਨਮੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਬੀਤੀ 27 ਫਰਵਰੀ ਨੂੰ ਸੰਜੇ ਗਰੋਵਰ ਪੁੱਤਰ ਲక్ష్ਮਣ ਦਾਸ ਵਾਸੀ ਵਾਰਡ ਨੰਬਰ 18 ਗਿੱਦੜਬਾਹਾ ਸਮੇਤ ਪਰਿਵਾਰ ਇੱਕ ਫੰਕਸ਼ਨ ਵਿੱਚ ਆਪਣੀ ਕਾਰ ਬ੍ਰੀਜਾ ਨੰਬਰੀ PB 60C 2907, model 2017, ਰੰਗ ਚਿੱਟਾ ਪਰ ਸਵਾਰ ਹੋ ਕੇ ਲੀਲਾ ਰਾਇਲ ਪੈਲੇਸ ਗਿੱਦੜਬਾਹਾ ਵਿਖੇ ਆਇਆ ਸੀ। ਜਦ ਉਸ ਦਾ ਪਰਿਵਾਰ ਕਾਰ ਵਿੱਚੋਂ ਉਤਰ ਕੇ ਪੈਲੇਸ ਵਿੱਚ ਚਲਾ ਗਿਆ ਸੀ ਤਾਂ ਕਾਰ ਨੂੰ ਉਹਨਾਂ ਦਾ ਡਰਾਈਵਰ ਹਰਜੀਤ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਲਾਲਬਾਈ ਪਾਰਕ ਕਰ ਰਿਹਾ ਸੀ। ਉਸੇ ਵਕਤ ਦੋ ਨਾਮਾਲੂਮ ਵਿਅਕਤੀ ਲੀਲਾ ਰਾਇਲ ਪੈਲੇਸ ਗਿੱਦੜਬਾਹਾ ਦੇ ਬਾਹਰੋਂ ਡਰਾਈਵਰ ਨੂੰ ਗੰਡਾਸੀ ਵਿਖਾ ਕੇ ਅਤੇ ਧਮਕੀ ਦੇ ਕੇ ਉਕਤ ਕਾਰ ਬਰੀਜਾ ਖੋਹ ਕੇ ਮੌਕਾ ਤੋਂ ਫਰਾਰ ਹੋ ਗਏ ਸਨ। ਜਿਸ ਸੰਬੰਧੀ ਸੰਜੇ ਗਰੋਵਰ ਦੇ ਬਿਆਨ ਤੇ ਵੱਖ-ਵੱਖ ਧਾਰਾਵਾਂ ਅਧੀਨ ਥਾਣਾ ਗਿੱਦੜਬਾਹਾ ਵਿਖੇ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਦੌਰਾਨੇ ਤਫਤੀਸ਼ ਮੁਕੱਦਮਾ ਵਿੱਚ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਦਿਆਂ ਦੋਸ਼ੀਆਂ ਹਰਮਨਦੀਪ ਸਿੰਘ ਅਤੇ ਜਗਵੀਰ ਸਿੰਘ ਵਾਸੀਆਂ ਵਿਰਕ ਖੇੜਾ ਨੂੰ ਮਿਤੀ 1 ਮਾਰਚ 2025 ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜਿਨ੍ਹਾਂ ਪਾਸੋਂ ਖੋਹ ਸਮੇਂ ਵਰਤਿਆ ਗਿਆ ਇੱਕ ਮੋਟਰਸਾਈਕਲ ਮਾਰਕਾ ਬਜਾਜ ਪਲਸਰ ਨੰਬਰੀ PB 10 FR 7544 ਅਤੇ ਉਹਨਾਂ ਵੱਲੋਂ ਖੋਹ ਕੀਤੀ ਬਰੀਜਾ ਕਾਰ ਨੂੰ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਦਾ ਮਾਣਯੋਗ ਅਦਾਲਤ ਪਾਸੋਂ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੋ ਕਿ ਆਪਣੇ ਪਰਿਵਾਰ ਨਾਲ ਲੀਲਾ ਰਾਇਲ ਪੈਲੇਸ ਗਿੱਦੜਬਾਹਾ ਵਿਖੇ ਮੈਰਿਜ ਫੰਕਸ਼ਨ ਅਟੈਂਡ ਕਰਨ ਆਏ ਸੀ ਤੇ ਉਹਨਾਂ ਦੀ ਰਾਇਲ ਲੀਲਾ ਪੈਲੇਸ ਦੇ ਵਿੱਚੋਂ ਪਾਰਕਿੰਗ ਚੋਂ ਉਹਨਾਂ ਦੇ ਡਰਾਈਵਰ ਹਰਜੀਤ ਸਿੰਘ ਕੋਲੋਂ ਦੋ ਨਾਮਲੂਮ ਵਿਅਕਤੀ ਬਰੀਜ਼ਾ ਕਾਰ ਰੰਗ ਚਿੱਟਾ ਖੋਹ ਕਰਕੇ ਲੈ ਗਏ ਸੀ। ਉਹ ਤੋਂ ਸਨੈਚ ਕਰਕੇ, ਫੋਰਸੀਬਲੀ ਇੱਕ ਗੰਡਾਸੀ ਦਿਖਾ ਕੇ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀ, ਜੋ ਕਿ ਮੁਕੱਦਮਾ ਨੰਬਰ 18 ਥਾਣਾ ਗਿੱਦੜਬਾਹਾ ਦਰਜ ਹੋਇਆ। ਦੌਰਾਨੇ ਤਫਤੀਸ਼ ਡੀਐਸਪੀ ਗਿੱਦੜਬਾਹਾ ਦੀ ਅਗਵਾਈ ਹੇਠ ਸੀਆਈਏ 1, 2 ਤੇ ਐਸਐਚਓ ਗਿੱਦੜਬਾਹਾ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜੋ ਕਿ ਮਿਤੀ 1 ਤਰੀਕ ਮਾਰਚ ਨੂੰ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਜਸਵੀਰ ਸਿੰਘ ਜੱਗਾ, ਇਹ ਰਹਿਣ ਵਾਲੇ ਵਿਰਕ ਖੇੜਾ ਦੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੱਡੀ ਜਿਹੜੀ ਚਿੱਟੇ ਰੰਗ ਦੀ ਬਰੀਜ਼ਾ ਹੈ, ਉਹ ਰਿਕਵਰ ਕੀਤੀ ਗਈ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਦੌਰਾਨੇ ਖੋਹ ਯੂਜ਼ ਕੀਤਾ ਸੀ, ਉਹ ਵੀ ਰਿਕਵਰ ਕੀਤਾ ਗਿਆ।
ਕੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਇਹ ਜਿਹੜਾ ਹਰਮਨ ਹੈ ਜੀ, ਇਹਦੇ ਤੇ ਪੁਰਾਣੇ 8 ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਐਕਟ ਦੇ, ਤੇ ਜਿਹੜਾ ਜਗਵੀਰ ਸਿੰਘ ਜੱਗਾ ਹੈ, ਇਹਦੇ ਤੇ ਇੱਕ ਐਫਆਈਆਰ ਦਰਜ ਹੈ ਆਲਰੇਡੀ।
ਕੀ ਕਾਰਨ ਕੀ, ਕੋਈ ਡਰੱਗ ਦੀ ਪੂਰਤੀ ਨੂੰ ਲੈ ਕੇ ਕਰ ਰਹੇ ਸੀ ਜਾਂ ਕਿਹੜੇ ਕਰ ਰਹੇ ਸੀ?
ਹਾਂਜੀ, ਇਹ ਡਰੱਗ ਐਡਿਕਟ ਨੇ। ਇਹਨਾਂ ਤੇ ਬੈਕਗ੍ਰਾਉਂਡ ਇਹੀ ਹੈ ਵੀ ਇਹ ਐਡਿਕਟ ਨੇ, ਵੇਚਦੇ ਵੀ ਨੇ ਤੇ ਨਸ਼ਾ ਕੰਜ਼ਿਊਮ ਵੀ ਕਰਦੇ ਨੇ, ਤੇ ਉਸੇ ਨੂੰ ਨਸ਼ੇ ਦੀ ਪੂਰਤੀ ਕਰਨ ਲਈ ਇਹ ਗੱਡੀ ਇਹਨਾਂ ਨੇ ਸਨੈਚ ਕੀਤੀ।
ਕੀ ਕੁਛ ਰਿਕਵਰ ਹੋਇਆ ਸੀ? ਗੱਡੀ ਰਿਕਵਰੀ ਹੋ ਗਈ ਕੁਛ ਰਿਕਵਰ?
ਗੱਡੀ ਰਿਕਵਰ ਹੋ ਗਈ ਹੈ ਜੀ, ਜਿਹੜੀ ਇਹਨਾਂ ਨੇ ਖੋਈ ਸੀ, ਤੇ ਪਲੱਸ ਇਹਨਾਂ ਦਾ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤਾ, ਉਹ ਰਿਕਵਰ ਹੋ ਗਈ।
ਭੱਜਣ ਦੀ ਕੋਸ਼ਿਸ਼ ਵੀ ਕੀਤੀ, ਭੱਜ ਭੁੱਜ ਗਏ ਸੀ ਫਿਰ?
ਹਾਂਜੀ, ਇਹ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਜਿਸ 'ਚ ਇਹਨਾਂ ਚੋਂ ਇੱਕ ਦੇ ਥੋੜਾ ਫ੍ਰੈਕਚਰ ਹੋ ਗਿਆ ਲੱਤ ਤੇ, ਤੇ ਉਹ ਹਸਪੀਟਲ ਦਾਖਲ।
ਸਰ, ਕੋਈ ਪ੍ਰਾਪਰਟੀ ਵਗੈਰਾ ਵੀ ਇਹਨਾਂ ਦੀ ਜਾਂਚ ਕੀਤੀ ਜਾਊਗੀ ਕਿਉਂਕਿ
ਹਜੇ ਅੱਗੇ ਮੁੱਢਲੀ ਤਫਤੀਸ਼ ਹੈ, ਰਿਮਾਂਡ ਤੇ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕਰਾਂਗੇ ਡਿਟੇਲ ਚ ਅਸੀਂ।
गिद्दड़बाहा से पत्रकार गोविंद गुप्ता की रिपोर्ट।